ਪਾਸਟਰ ਵਜਿੰਦਰ ਸਿੰਘ ਦੀ ਥੱਪੜ ਵਾਲੀ ਵੀਡੀਓ ਦਾ ਸੱਚ ਆਇਆ ਸਾਹਮਣੇ ਆਖਰ ਉਸ ਵਾਇਰਲ ਹੋਈ ਵੀਡੀਓ ਦਾ ਕੀ ਹੈ ਪੂਰਾ ਸੱਚ ਤੁਸੀਂ ਵੀ ਜਾਣੋ ਪੂਰੀ ਵੀਡੀਓ ਦਾ ਸੱਚ ਨੂੰ ਲੈ ਕੇ ਵਜਿੰਦਰ ਪਾਸਟਰ ਦੀ ਟੀਮ ਆਈ ਮੀਡੀਆ ਸਾਹਮਣੇ ਪਾਸਟਰ ਬਜਿੰਦਰ ਜੀ ਇਸ ਨੌਜਵਾਨ ਦੇ ਮਾਰ ਰਿਹਾ ਥੱਪੜ ਉਹ ਵੀ ਆ ਗਿਆ ਅੱਜ ਮੀਡੀਆ ਦੇ ਸਾਹਮਣੇ AI ਨਾਲ ਇੰਜ ਹੋ ਜਾਂਦੀ ਹੈ ਫੇਕ ਵੀਡੀਓ ਜਨਰੇਟ ਪਾਸਟਰ ਬਜਿੰਦਰ ਜੀ ਤੁਸੀਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਕੋਈ ਵੇਖੀ ਹੋਣੀ ਜਿਸ ਦੇ ਵਿੱਚ ਇਲਜ਼ਾਮ ਲੱਗ ਰਹੇ ਨੇ ਕਿ ਪਾਸਚਰ ਬਜਿੰਦਰ ਵੱਲੋਂ ਇੱਕ ਮਹਿਲਾ ਦੇ ਥੱਪੜ ਮਾਰਿਆ ਗਿਆ। ਇਸ ਪੂਰੇ ਮਾਮਲੇ ਦੀ ਅਸਲ ਸਚਾਈ ਕੁਝ ਹੋਰ ਹੀ ਨਿਕਲੀ ਹੈ ਕਿਉਂਕਿ ਇਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵੱਖ-ਵੱਖ ਲੋਕ ਵਾਇਰਲ ਕਰ ਰਹੇ ਨੇ AI ਦੇ ਨਾਲ ਜਨਰੇਟ ਕੀਤੀ ਹੋਈ ਸੀ। ਅੱਜ ਇਸ ਮੁੱਦੇ ਨੂੰ ਲੈ ਕੇ ਵਿਰੋਧੀ ਟੋਲ ਪਲਾਜ਼ਾ ਦੇ ਨੇੜੇ ਚਰਚ ਵਿੱਚ ਪਾਸਚਰ ਬਜਿੰਦਰ ਸਿੰਘ ਦੇ ਪਾਈਚਾਰੇ ਨੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਤੇ ਇਸ ਪੂਰੀ ਵੀਡੀਓ ਬਾਰੇ ਸਚਾਈ ਵੀ ਦੱਸੀ ਹੈ। की कहना प्रेस कॉन्फ्रेंस दौरान आओ थू तो भी सुनाते हाँ अपना नाम की है जी जी वीडियो वायरल हो रही जो जीवन फेक दस रहे हो बैठे चाहते हो सच्चाई क्या है जी मेरा नाम संजीव है और मैं बताना चाहता हूँ वो वीडियो बिल्कुल ही फेक है अगर हम बैठे भी हैं या हम ऑफिस में डेली बैठते थे काम करते थे हमें नहीं पता वो पुरानी वीडियो या कहाँ से काम उठाकर उन्होंने जोड़ी और वायरल वायरल की है उस वीडियो को बनाया है और मुझे और जो हमारे धार्मिक गुरु हैं जो प्रॉफिट बजिंदर सिंह जी हैं वो क्या हुआ कि दिखा रहे हैं कि वो मार रहे हैं मुझे दिखा रहे हैं तो ऐसा कुछ नहीं है वो फेक के सारी और एडिट की गई है मैं यही कहना चाहता हूँ उस दिन क्या ऑफिस में काम कर कर करते थे बैठे हम ऑफिस में डेली बैठकर वर्क करते हैं और हमें नहीं पता वो वीडियो कौन सी उठाकर कब उन्होंने जोड़ी और क्या वायरल की है

ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ ਜਿਹਦੇ ਵਿੱਚ ਤੁਸੀਂ ਦੇਖਿਆ ਹੀ ਆ ਬਹੁਤ ਤੇਜ਼ੀ ਦੇ ਨਾਲ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਪ੍ਰੋਫੈਟ ਬਜਿੰਦਰ ਸਿੰਘ ਜੀ ਹੋਰਾਂ ਨੂੰ ਬਦਨਾਮ ਕੀਤਾ ਜਾ ਰਿਹਾ ਵਾ ਇੱਕ ਵੀਡੀਓ ਪਾ ਕੇ ਜਿੱਦਾਂ ਟੈਕਨੋਲੋਜੀ ਦਾ ਜ਼ਮਾਨਾ ਆ ਤੁਹਾਨੂੰ ਪਤਾ AI ਦੀ ਸਹਾਇਤਾ ਲੈ ਕੇ ਇਹ ਸਭ ਕੁਝ ਕੀਤਾ ਜਾ ਰਿਹਾ ਵਾ ਉਹਦੀ ਤਰ੍ਹਾਂ ਅੱਜ ਵੱਖ-ਵੱਖ ਜਿਹੜੀਆਂ ਕ੍ਰਿਸਚਨ ਜਥੇਬੰਦੀਆਂ ਮੇਰੇ ਨਾਲ ਪਾਦਰੀ ਪਾਸਟਰ ਸੇਬਾਨ ਜਿਹੜੇ ਕੱਟੇ ਹੋਏ ਮੇਰੇ ਨਾਲ ਬੈਠੇ ਹੋਏ ਮਿਸਟਰ ਸਣੀ ਮਸੀ ਬਾਵਾ ਜੀ ਸਾਡੇ ਸਟੇਟ ਦੇ ਇਸਾਈ ਆਗੂ ਹਾਂ ਔਰ ਨਾਲ ਬੈਠੇ ਹੋਏ ਮੇਰਾ ਸਰਦਾਰ ਸਿੰਘ ਜੀ ਜੋ ਪ੍ਰੋਫੈਟ ਬਜਿੰਦਰ ਸਿੰਘ ਮਿਨਿਸਟਰੀ ਦੇ ਪ੍ਰਧਾਨ ਨੇ ਔਰ ਸਾਡੇ ਪਾਸਟਰ ਸੇਬਾਨ ਔਰ ਸਾਡੀ ਆ ਭੈਣਾ ਅੱਜ ਦਾ ਸਾਡਾ ਇਹ ਮਕਸਦ ਆ ਕਿ ਜੋ ਇਹ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਔਰ ਆਪ ਜੀ ਦੇ ਚਾਗਲਾ ਤੇ ਵੀ ਇਹ ਚੱਲ ਰਿਹਾ ਵਾ ਸਾਰੇ ਮੀਡੀਆ ਸੋਸ਼ਲ ਮੀਡੀਆ ਤੇ ਵੀ ਚੱਲ ਰਹੀ ਆ ਕਿ ਕਿਸ ਤਰ੍ਹਾਂ ਪ੍ਰੋਫਿਟ ਬਜਿੰਦਰ ਸਿੰਘ ਜੀ ਨੂੰ ਬੀਤੇ ਕਾਫੀ ਸਮਿਆਂ ਤੋਂ ਆਏ ਦਿਨ ਆਏ ਦਿਨ ਜਿਹੜਾ ਸੋਸ਼ਲ ਮੀਡੀਆ ਤੇ ਜੋ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹਦੇ ਤਹਿਤ ਜਿਹੜੀ ਅੱਜ ਇਹ ਸਾਡੀ ਪ੍ਰੈਸ ਕਾਨਫਰੰਸ ਆ ਔਰ ਜੋ ਵੀ ਇਹ ਕਾਰਵਾਈ ਹੋਈ ਆ AI ਦਾ ਜਮਾਨਾ ਵਾ ਐਡੀਟਿੰਗ ਕਰਕੇ ਔਰ ਪੁਰਾਣੀਆਂ ਜਿਹੜੀਆਂ ਵੀਡੀਓ ਆ ਜਿਹੜੀਆਂ ਉਹ ਦਿਖਾ ਕੇ ਇਹ ਜਿਹੜਾ ਸਾਡੇ ਚਰਚ ਦੇ ਮਿਨਿਸਟਰੀ ਦੇ ਕਰਮਚਾਰੀ ਸੀ ਮੁਲਾਜ਼ਮ ਸੀ ਉਹਨਾਂ ਨੂੰ ਜਦੋਂ ਉਹਨਾਂ ਦੇ ਕੁਝ ਗਲਤੀਆਂ ਹੋਣ ਦੇ ਕਾਰਨ ਜਦੋਂ ਉਹਨਾਂ ਕੋਲ ਪੁੱਛਿਆ ਗਿਆ ਜਿਹੜੇ ਕੋਈ ਉਹਨਾਂ ਨੇ ਵਿੱਚ ਕਪਲੇ ਕੀਤੇ ਸੀ ਉਹਦੇ ਦੌਰਾਨ ਜਿਹੜੀ ਆ ਇਹ ਪ੍ਰਾਣੀਆਂ ਜਿਹੜੀ ਕੋਈ ਵੀਡੀਓ ਉਹਨੂੰ ਐਡੀਟਿੰਗ ਕਰਕੇ ਜਦੋਂ ਕੀਤਾ ਜਾ ਰਿਹਾ ਏਸੇ ਕਰਕੇ ਕਿਉਂਕਿ ਪ੍ਰੋਫਿਟ ਬਜਿੰਦਰ ਸਿੰਘ ਹੂਰਾਜ ਦਾ ਜਿਹੜਾ ਵਾ ਇੱਕ ਕੇਸ ਚੱਲਦਾ ਵਾ ਜਿਹੜਾ ਕੋਰਟ ਦੇ ਵਿੱਚ ਉਸ ਕੇਸ ਨੂੰ ਪ੍ਰਭਾਵਿਤ ਕਰਨ ਦੇ ਲਈ ਆਏ ਦਿਨ ਜਿਹੜਾ ਵਾ ਇਹ ਨਵੇਂ ਤੋਂ ਨਵੇਂ ਜਿਹੜੇ ਆ ਜਿਹੜੇ ਮਸੀਹ ਵਿਰੋਧੀ ਆ ਆਨਸਰ ਆਇਆ ਸੜੀ ਅੰਤ ਰਚ ਰਿਆ ਔਰ ਤੁਸੀਂ ਦੇਖਿਆ ਹੀ ਆ ਕਿਸ ਤਰ੍ਹਾਂ ਬੀਤੇ ਸਮੇਂ ਚ ਪ੍ਰੋਫੈਟਰ ਬਜਿੰਦਰ ਸਿੰਘ ਨੂੰ ਮਨਿਸਟਰੀ ਨੂੰ ਉਹਨਾਂ ਦੀ ਟੀਮ ਨੂੰ ਕੁਝ ਯੂਟਿਊਬਰ ਜਿਹੜੇ ਆ ਕਿ ਉਹਨਾਂ ਨੂੰ ਨਿੱਜੀ ਹਮਲੇ ਕੀਤੇ ਜਾ ਰਹੇ ਆ ਇਹ ਮਹਿਲਾ ਕੋਣ ਹੈ ਜੀ ਤੇ ਪਹਿਲਾ ਵਾਰ ਬਾਕੀ ਉਹ ਇਲਜ਼ਾਮ ਲਗਾ ਰਹੀ ਹੈ ਜੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਕੈਰੀਅਰ ਮਾਰਕਟ ਹੋਈ ਹੈ ਕਿਸੇ ਨੇ ਕਿਹਾ ਜੀ ਲੋਕ ਵੀਡੀਓ ਪਾ ਰਹੇ ਆ ਲੋਕ ਪਾ ਰਹੇ ਆ ਵੀਡੀਓ ਪਰ ਇਹ ਫੇਕ ਆ ਜੀ ਬਿਲਕੁਲ ਫੇਕ ਆ ਮੈਂ ਦਾ ਖੰਡਨ ਕਰਦਾ ਵਾਂ AI ਦਾ ਜ਼ਮਾਨਾ ਵਾ ਜਿਸ ਤਰ੍ਹਾਂ ਦੀ ਮਰਜ਼ੀ ਵੀਡੀਓ ਬਣਾ ਲਓ ਤੁਸੀਂ ਤੇ ਸਾਡੇ ਤੋਂ ਵੱਧ ਬਿਹਤਰ ਜਾਣਦੇ ਜੋ ਇਸ ਕਰਕੇ ਜਿਹੜਾ ਵਾ ਪ੍ਰੋਫਿਟ ਬਜਿੰਦਰ ਸਿੰਘ ਮਿਨਿਸਟਰੀ ਆ ਸਾਡੀ ਸਾਰੀ ਟੀਮ ਇਸ ਵੀਡੀਓ ਦਾ ਜੋ ਪੰਜਾਬ ਤੇ ਚੱਲ ਰਹੀ ਆ ਬਿਲਕੁਲ ਫੇਕ ਆ ਔਰ ਇਹਦਾ ਖੰਡਨ ਕਰਦੇ ਆ ਇਸ ਦੀ ਸ਼ਿਕਾਇਤ ਨਹੀਂ ਕਰੋਗੇ ਜੀ ਕੋਈ ਬਿਲਕੁਲ ਜੀ ਬਿਲਕੁਲ ਸ਼ਿਕਾਇਤ ਤਾਂ ਇਹ ਪਹਿਲਾਂ ਹੀ ਕੀਤੀਆਂ ਹੋਈਆਂ ਵਾ ਵੀਡੀਓ ਤਾਂ ਅੱਜ ਆਈ ਆ ਜੋ ਵੀ ਇਹਨਾਂ ਨੇ ਕਪਲੇ ਕੀਤੇ ਆ ਵੱਡੇ ਵੱਡੇ ਜਿਹੜੇ ਆ ਇਹਨਾਂ ਨੇ ਜੋ ਪੈਸੇ ਦੇ ਦਲਾਲ ਜੋ ਇੱਕ ਧਾਰਮਿਕ ਜਿਹੜਾ ਪੈਸਾ ਸੀ ਜੋ ਲੋਕਾਂ ਦੇ ਦਾਨ ਦਕਸ਼ਨਾ ਦਾ ਪੈਸਾ ਸੀ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਜੜੀ ਆ ਛੇੜਛਾੜ ਹੋਈ ਆ ਔਰ ਸਾਡੇ ਕੋਲ ਦੇ ਵਿੱਚ ਬਹੁਤ ਪ੍ਰੂਫ ਪਏ ਆ ਜਲਦੀ ਅਸੀਂ ਜਿਹੜਾ ਇਹ ਪ੍ਰੂਫ ਜਿਹੜਾ ਵਾ ਜਿੱਥੇ ਵੀ ਸਾਨੂੰ ਸਰਕਾਰੀ ਦਰਬਾਰੇ ਕਦੇ ਦੇਣ ਦੀ ਲੋੜ ਪਈ ਉਥੇ ਆਪਣੇ ਪ੍ਰੂਫਾਂ ਦੇ ਨਾਲ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਜੋ ਜਿਹੜੇ ਵੀ ਸ਼ਰਾਬਤੀ ਹਾਲ ਸਰ ਇਹ ਕੰਮ ਕਰ ਰਹੇ ਆ ਮੇਰੇ ਉਹਨਾਂ ਨੂੰ ਚੇਤਾਵਨੀ ਆ ਕਿ ਐਸੀਆਂ ਓਸ਼ੀਆਂ ਹਰਕਤਾਂ ਤੋਂ ਬਾਜ ਜਾ ਲੋ ਕਿਉਂਕਿ ਪ੍ਰੋਫਿਟ ਬਜਿੰਦਰ ਸਿੰਘ ਹੋਰਾਂ ਦੇ ਮਿਨਿਸਟਰੀ ਨੂੰ ਔਰ ਉਹਨਾਂ ਦੇ ਤੌਰ ਤੇ ਜੋ ਹਮਲੇ ਕਰ ਰਹੇ ਆ ਇੱਕ ਬੜੀ ਇੱਕ ਸ਼ਰਮਸਾਰ ਵਾਲੀ ਗੱਲ ਆ ਔਰ ਮੈਂ ਤੇ ਨਿੰਦਾ ਕਰਦਾ ਵਾ ਮੈਂ ਨਾਲੇ ਨਾਲ ਇਹ ਜੋ ਵੀ ਇੱਥੇ ਦਰਖਾਸਤ ਦਿੱਤੀ ਗਈ ਆ ਜੋ ਇਥੋਂ ਸਮਾਨ ਚੋਰੀ ਹੋਇਆ ਵਾ ਪੈਸਾ ਚੋਰੀ ਹੋਇਆ ਵਾ ਇਹ ਇਲਾਕੇ ਦੇ ਜਿਹੜੇ ਆ ਐਸਐਸਪੀ ਸਾਹਿਬ ਜਾਂ ਸਾਡੇ ਡੀਜੀਪੀ ਸਾਹਿਬ ਔਰ ਇਲਾਕੇ ਦੇ ਐਸਐਚਓ ਨੂੰ ਬੇਨਤੀ ਕਰਦੇ ਆ ਕਿ ਜੋ ਵੀ ਘਟਨਾਵਾਂ ਹੀ ਵੰਦੀਆਂ ਇੱਕ ਨੂੰ ਜਲਦ ਕਾਰਵਾਈ ਕੀਤੀ ਜਾਵੇ ਸਰ ਕਾਰਨ ਕੀ ਲੱਗਦਾ ਹੈ ਕਿ ਇਹ ਵੀ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਕੀ ਕਾਰਨ ਲੱਗਦਾ ਹੈ ਆਪਕੋ ਪਿਛੇ ਤੋਂ ਕਿਉਂ ਕੀਤਾ ਜਾ ਰਿਹਾ ਹੈ ਕਿਉਂਕਿ ਇਹ ਪਿਛਲੇ 2022-23 ਬਹੁਤ ਵੱਡਾ ਤਨਪਤਾ ਵਾ ਕਿ ਜਿਹੜਾ ਵਾ ਇੱਥੇ ਲੋਕ ਹਜ਼ਾਰਾਂ ਦੀ ਗਿਣਤੀ ਚ ਲੱਖਾਂ ਦੀ ਗਿਣਤੀ ਚ ਹਰਦੇ ਆ ਔਰ ਦਾਨ ਦਕਸ਼ਨਾ ਦੇ ਕਰਮਚਾਰੀ ਜਿਹੜੇ ਸਾਡੇ ਸੀ ਇਹ ਮੁਲਾਜ਼ਮ ਜਿਹੜੇ ਚਾਰ ਜਿਹੜੇ ਤੋਂ ਨਿਕਲ ਚੁੱਕੇ ਐ ਕੱਢ ਦਿੱਤਾ ਗਿਆ ਜਿੰਨਾਂ ਨੂੰ ਉਹਦੇ ਵਿੱਚ ਬਹੁਤ ਵੱਡਾ ਕਪਲਾ ਕੀਤਾ ਗਿਆ ਸੀ ਉਸ ਟੀਜ ਨੂੰ ਆਪਣੀ ਨੂੰ ਰੋਕਣ ਵਾਸਤੇ ਇਹ ਇਹੋ ਜਿਹੇ ਜੜੀਆਂ ਵੀਡੀਓ ਲੈ ਕੇ ਜਿਹੜੀ ਆ ਸਾਹਮਣੇ ਐਡਿਟਿੰਗ ਕਰਕੇ ਫੇਕ ਬਣਾ ਰਿਆ ਕਿ ਪ੍ਰੋਫਿਟ ਜੀ ਨੂੰ ਬਦਨਾਮ ਕੀਤਾ ਜਾਵੇ ਔਰ ਜੋ ਵੀ ਇਹਨਾਂ ਦਾ ਕੋਰਚਾ ਮਸਲਾ ਚੱਲਦਾ ਵਾ ਉਹਨੂੰ ਪ੍ਰਭਾਵਿਤ ਕੀਤਾ ਜਾਵੇ ਇਹ ਕਾਰਨ ਪੁਸ਼ਟੀ ਕਰਾਂਗਾ ਸਾਡੇ ਜੋ ਮੇਰੇ ਨਾਲ ਬੈਠੇ ਆ ਕ੍ਰਿਸਚਨ ਆਗੂ ਸਾਡੇ ਮੁਸੀ ਬਾਵਾ ਜੀ ਇਹ ਵੀ ਜਿਹੜੀ ਆਪ ਜੀ ਦੇ ਨਾਲ ਕਰ ਕਰਦੇ ਆ ਸਰਪਨਾਮ ਆਪਣਾ ਨਾਮ ਜੀ ਸਰਦ ਪ੍ਰੈਸ ਕਾਨਫਰੰਸ ਦਾ ਮੈਂਡਾ ਮੇਰਾ ਨਾਮ ਸਨੀ ਬਾਵਾ ਹੈ ਔਰ ਮੈਂ ਪੰਜਾਬ ਦੇ ਵਿੱਚ ਮਸੀਹ ਆਗੂ ਹੈ ਜਿੱਦਾਂ ਕਿ ਮੇਰੇ ਭਰਾ ਜਸਪਾਲ ਜੀ ਨੇ ਤੁਹਾਨੂੰ ਦੱਸਿਆ ਹੈ ਤੇ ਅੱਜ ਸਾਡੇ ਨਾਲ ਸਾਡੇ ਪੰਜਾਬ ਦੇ ਲੀਡਰ ਜਸਪਾਲ ਮਸੀ ਜੀ ਪਰ ਪ੍ਰੋਫਿਟ ਬਲਜਨ ਮਿਨਿਸਟਰੀ ਦੇ ਪ੍ਰਧਾਨ ਅਫਤਾਰ ਜੀ ਜੌਨਸਨ ਜੀ ਔਰ ਜਿੰਨੇ ਵੀ ਇੱਥੇ ਆਏ ਕੁਝ ਸਾਡੇ ਪਾਸਟਰਸ ਵੀ ਪੰਜਾਬ ਤੋਂ ਆਏ ਹੋਏ ਕੁਝ ਮੇਗੇ ਪੜਾਵਾ ਪਤਾਵਾ ਪਿੱਛੇ ਖੜੀ ਐ ਅੱਜ ਇਸ ਪ੍ਰੈਸ ਕਾਨਫਰੈਂਸ ਕਰਨ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਜਿਹੜੀ ਕਿ ਵੀਡੀਓ ਤੁਸੀਂ ਦੇਖ ਰਹੇ ਹੋ ਮੀਡੀਆ ਦੇ ਵਿੱਚ ਔਰ ਸੋਸ਼ਲ ਮੀਡੀਆ ਦੇ ਵਿੱਚ ਬੜੇ ਏਟੀ ਵੀ ਨਾਲ ਫੈਲ ਰਹੀ ਹੈ ਔਰ ਬੜੇ ਲੋਕਾਂ ਦੇ ਫੋਨ ਜਿਹੜੇ ਸਾਨੂੰ ਆ ਰਹੇ ਕਿਉਂਕਿ ਮੈਂ ਇੱਕ 크ਿਸਚਨ ਲੀਡਰ ਹੈ ਔਰ ਪੂਰੇ ਪੰਜਾਬ ਚ ਅਸੀਂ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਆਂ ਚਾਹੇ ਉਹ ਸਰਕਾਰਾਂ ਨੇ ਚਾਹੇ ਉਹ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਗੱਲ ਕਰਦੇ ਹਰ ਜਗ੍ਹਾ ਸਾਨੂੰ ਵਿਚਰਨਾ ਪੈਂਦਾ ਤੇ ਲੋਕਾਂ ਦੇ ਸਵਾਲ ਵੀ ਸਾਨੂੰ ਹੁੰਦੇ ਆ ਵੀ ਇਹ ਵੀਡੀਓ ਹੈ ਵੀ ਪ੍ਰੋਫਿਟ ਬਲਜਿੰਦਰ ਜੀ ਥੱਪਣ ਮਾਰ ਰਹੇ ਹੈ ਵੀ ਇੱਕ ਕੀ ਕੀ ਕਾਰਨ ਨੇ ਮੈਂ ਚਾਹੇ ਤੁਸੀਂ ਨੀੜਿਆ ਹੋ ਤੁਸੀਂ ਵੀ ਇਸ ਚੀਜ਼ ਨੂੰ ਜਾਨਣਾ ਚਾਹੁੰਦੇ ਹੋਵੋ ਕਿ ਕੀ ਕਾਰਨ ਨੇ ਮੈਂ ਪ੍ਰੋਫਿਟ ਜੀ ਬਾਰੇ ਥੋੜਾ ਜਿਹਾ ਡਿਟੇਲ ਚ ਦੱਸਣਾ ਚਾਹਾਂਗਾ ਪ੍ਰੋਫਿਟ ਬਲਜਿੰਦਰ ਜੀ ਖੁਦਾ ਦੇ ਚੁਣੇ ਗਿਦਾਸ ਹੈ ਔਰ ਇਹਨੇ ਕਿਉਂ ਖਾਦੀ ਪੰਜਾਬ ਚ ਕੰਮ ਕਰ ਰਿਹਾ ਹੋ ਹਿੰਦੁਸਤਾਨ ਤੋਂ ਲੈ ਕੇ ਪੂਰੇ ਆਲਓਵਰ ਵਰਲਡ ਦੇ ਵਿੱਚ ਉਹਨਾਂ ਦੀ ਬ੍ਰਾਂਚੇਸ ਹੈ ਚਾਹੇ ਤੁਸੀਂ ਅਮਰੀਕਾ ਕੈਨੇਡਾ ਯੂਰੋਪ এਸ਼ੀਆ ਸਾਰੀ ਜਗ੍ਹਾ ਉਹਨਾਂ ਦੀ ਬ੍ਰਾਂਚੇਸ ਹੈ ਤੇ ਲੱਖਾਂ ਦੇ ਹਿਸਾਬ ਨਾਲ ਲੋਕ ਉੱਥੇ ਆਂਦੇ ਆ ਤੇ ਆਪਣੀ ਆਪਣੀ ਲਾਈਫ ਨੂੰ ਚੇਂਜ ਕਰਕੇ ਜਾਂਦੇ ਸੋ ਵੀਡੀਓ ਦੇ ਵਿੱਚ ਜਿਹੜੀਆਂ ਚੀਜ਼ਾਂ ਤੁਹਾਨੂੰ ਦਿਖ ਰਹੀਆਂ ਸਭ ਤੋਂ ਪਹਿਲਾਂ ਤਾਂ ਮੈਂ ਉਸ ਚੀਜ਼ ਦਾ ਖੰਡਨ ਕਰਦਾ ਅੱਜ ਤੁਹਾਡੇ ਮੀਡੀਆ ਦੇ ਨਾਲ ਔਰ ਪੂਰੇ ਤੱਥ ਵੀ ਜਰੂਰ ਦੱਸਣਾ ਚਾਹਾਂਗਾ ਕਿ ਕਿਉਂ ਇਹ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਤੇ ਇਸ ਵੀਡੀਓਜ਼ ਵਾਇਰਲ ਦਾ ਮਕਸਦ ਕੀ ਹੈ ਬੇਸਿਕਲੀ ਇਹ ਜਿਹੜੀ ਵੀਡੀਓ ਹੈ ਇਹ ਇੱਕ ਐਪ ਆਂਦੀ ਹੈ ਜਿਹੜੀ ਟੈਕਨੋਲੋਜੀ ਦਾ ਜਮਾਨਦਾਰ ਸ਼ਾ ਤੁਸੀਂ ਵੀ ਸਟੀਵ ਜਾਨਦੇ ਹੋਵੋਗੇ AI ਇੱਕ ਐਪ ਹੈ ਜਿਹਦੇ ਰਾਹੀਂ ਇਸ ਮੀਡੀਆ ਨੂੰ ਬਣਾਇਆ ਗਿਆ ਹੈ ਵੀਡੀਓ ਬਣਾਇਆ ਗਿਆ ਔਰ ਵਾਇਰਲ ਕੀਤਾ ਗਿਆ ਸਿਰਫ ਔਰ ਸਿਰਫ ਪ੍ਰੋਫਿਟ ਬਲਜਿੰਦਰ ਜੀ ਦੀ ਔਰ ਉਹਨਾਂ ਦੀ ਮਿਨਿਸਟਰੀ ਦੀ ਔਰ ਜਿੰਨੇ ਵੀ ਇੱਥੇ ਇਹਨਾਂ ਦਾ ਸਟਾਫ ਹੈ ਉਹਨਾਂ ਦੀ ਬਦਨਾਮੀ ਕਰਨ ਵਾਸਤੇ ਕਿ ਸਮਾਜਿਕ ਤੌਰ ਤੇ ਰਾਜਨੀਤਿਕ ਤੌਰ ਤੇ ਪ੍ਰਸ਼ਾਸਨ ਦੇ ਤੌਰ ਤੇ ਹਰ ਜਗ੍ਹਾ ਪ੍ਰੋਫਿਟ ਬਲਜਿੰਦਰ ਜੀ ਨੂੰ ਨੀਚੇ ਦਿਖਾਇਆ ਜਾਵੇ ਪ੍ਰੋਫਿਟ ਬਲਜਿੰਦਰ ਦੀ ਮਿਨਿਸਟਰੀ ਨੂੰ ਨੀਚਾ ਦਿਖਾਇਆ ਜਾਵੇ ਔਰ ਕਿਤਨਾ ਕਿਤੇ ਉਹਨਾਂ ਦੇ ਉੱਤੇ ਕੁਐਸਚਨ ਮਾਰਕ ਲਾਇਆ ਜਾਵੇ ਉਹਨੇ ਛੋਟਾ ਜਿਹਾ ਮੈਂ ਲਾਈਵ ਤੁਹਾਨੂੰ ਐਗਜ਼ਾਮਪਲ ਦੇ ਦੇਣਾ ਮੈਂ ਜਿਹੜੀ ਗੱਲ ਅੱਜ ਕਰੂੰਗਾ ਤੱਥਾਂ ਦੇ ਆਧਾਰ ਤੇ ਕਰਾਂਗਾ ਇੱਕ ਵੀਡੀਓ ਮੈਂ ਤੁਹਾਨੂੰ ਪ੍ਰੋਫਿਟ ਜੀ ਦੀ ਤੇ ਦਿਖਾਣਾ ਇੱਕ ਕਾਇਨਲੀ ਤੁਸੀਂ ਜ਼ਰੂਰ ਦਿਖਾਇਓ ਇੱਕ ਵੀਡੀਓ ਹੈ ਜੀ ਇਹ ਐਪ ਦੇ ਥਰੂ ਤਿਆਰ ਕੀਤੀ ਗਈ ਹੈ ਇਹਦੇ ਵਿੱਚ ਤੁਸੀਂ ਦੇਖ ਰਹੋ ਕਿ ਪ੍ਰੋਫਿਟ ਬਲਜਿੰਦਰ ਜੀ ਆ ਸਾਹਮਣੇ ਥੱਪੜ ਮਾਰ ਰਹੇ ਇਹ ਪ੍ਰੋਫਿਟ ਬਲਜਿੰਦਰ ਜੀ ਹੈ ਔਰ ਸਾਹਮਣੇ ਇੱਕ ਪ੍ਰੋਫਿਟ ਬਲਜਿੰਦਰ ਦੇ ਨਾਮ ਦਾ ਇੱਕ ਸੇਮ ਸ਼ਖਸ ਹੈ ਜਿਹੜਾ ਉਹਨਾਂ ਦੇ ਮੂੰਹ ਤੇ ਥੱਪੜ ਮਾਰ ਰਿਹਾ ਹੈ ਤੁਸੀਂ ਦੇਖੋ ਇੱਕ ਇੱਕ ਲਾਈਵ ਐਗਜ਼ਾਮਪਲ ਹੈ। ਕੀ ਪ੍ਰੋਪਰਟ ਬਲਜਿੰਦਰ ਤੇ 2 ਰੁਪਏ? ਜੇ 2 ਰੁਪਏ ਦਾ ਦੂਜਾ ਬੰਦਾ ਕਿੱਥੇ ਹੈ? ਤੇ ਹੁਣ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪ੍ਰੋਪਰਟੀ ਦੂਜੇ ਪ੍ਰੋਫਿਟ ਬਲਜਿੰਦਰ ਨੂੰ ਥੱਪੜ ਮਾਰ ਰਹੀ ਹੈ। ਇਟ ਇਜ਼ ਨਾਟ ਪੋਸੀਬਲ। ਇਹ ਟੋਟਲੀ ਟੋਟਲੀ ਬਹੁਤ ਵੱਡਾ ਸਕੈਮ ਹੈ। ਐਪ ਦੀ ਰਾਹੀਂ ਵੀਡੀਓ ਬਣਾਈ ਗਈ ਹੈ। ਔਰ ਉਹ ਵੀਡੀਓ ਨੂੰ ਵਾਇਰਲ ਕੀਤਾ ਗਿਆ। ਉਹਦਾ ਇੱਕ ਰੀਜ਼ਨ ਹੈ ਕਿਉਂ ਕੀਤਾ ਗਿਆ? ਤੁਸੀਂ ਸ਼ਾਇਦ ਡਿਟੇਲ ਦੇ ਵਿੱਚ ਜਿਆਦਾ ਚਾਹੋਗੇ। ਰੀਜ਼ਨ ਇਹ ਹੈ ਜੀ 18 ਮਾਰਚ ਨੂੰ ਸ਼ਾਇਦ ਤੁਹਾਨੂੰ ਮੀਡੀਆ ਰਾਹੀਂ ਸਾਰਨ ਪਤਾ ਹੋ ਗਿਆ ਪ੍ਰੋਫਿਟ ਬਲਜਿੰਦਰ ਜੀ ਦਾ ਇੱਕ ਕੇਸ ਚੱਲਦਾ ਪਿਆ ਜਿਹੜਾ ਕਿ ਕੋਰਟ ਦੇ ਵਿੱਚ ਹੈ ਔਰ ਬਹੁਤ ਪੁਰਾਣਾ ਕੇਸ ਹੈ ਔਰ ਉਹ ਕੇਸ ਜਿਹੜਾ ਹੈ ਐਕਟ ਪ੍ਰੈਜ਼ੈਂਟ ਜਿਹੜਾ ਹੈ ਉਹ ਡਿਸੀਜਨ ਦੇ ਉੱਤੇ ਬੇਸਿਕਲੀ ਉਸ ਦੇ ਉੱਤੇ ਇੱਕ ਡਿਸੀਜਨ ਆ ਤੇ 18 ਮਾਰਚ ਔਰ 24 ਮਾਰਚ ਤੁਸੀਂ ਪਿਛਲਾ ਰਿਕਾਰਡ ਵੇਖ ਲਿਓ ਜਦ ਵੀ ਇਹਨਾਂ ਦੀ ਡੇਟ ਸੀਗੀ ਉਸ ਟਾਈਮ ਇਦਾਂ ਤੇ ਪ੍ਰੋਪਗੈਂਡਾ ਕੀਤੇ ਗਏ ਵੀਡੀਓਜ਼ ਸਾਹਮਣੇ ਲਿਆਂਗੇ ਗਏ ਜਾਂ ਕਿਸੇ ਕੁੜੀ ਤੋਂ ਕੰਪਲੇਂਟ ਦਵਾਤੀ ਹੈ ਕਿਸੇ ਤੋਂ ਕੁਝ ਕਰਾਤਾ ਪੂਰਾ ਸਿਰਫ ਔਰ ਸਿਰਫ ਰੀਜ਼ਨ ਇਹ ਹੈ ਕਿ ਪ੍ਰੋਫਿਟ ਬਲਜਿੰਦਰ ਕੀ ਦਾ ਜਿਹੜਾ ਡਿਸੀਜਨ ਆਇਆ ਹੈ ਪੂਰੇ ਉੱਤੇ ਇਹਦਾ ਨੈਗੇਟਿਵ ਇੰਪੈਕਟ ਪਵੇ ਹੋਰ ਕੁਝ ਨਹੀਂ ਹੈ ਸਿੰਪਲ ਪਲੈਨਿੰਗ ਹੈ ਤੇ ਹੁਣ ਥੋੜਾ ਜਿਹਾ ਮੈਂ ਵੀਡੀਓ ਦੇ ਅੰਦਰ ਦਸਟਾਈਪ ਵੀ ਤੁਹਾਨੂੰ ਕਰ ਦੇਣਾ ਜਿੱਥੇ ਇੱਕ ਜਿਹੜੇ ਲੋਕ ਦਿਖ ਰਹੇ ਬੇਸਿਕਲੀ ਉਹ ਇਸ ਇੰਡਸਟਰੀ ਦੇ ਕਰਮਚਾਰੀ ਹੈ ਏਮਪਲੋਏ ਇਸ ਇੰਡਸਟਰੀ ਦੇ ਤੇ ਇੱਕ ਲੇਡੀ ਉਸ ਦੇ ਵਿੱਚ ਤੁਹਾਨੂੰ ਦਿਖ ਰਹੀ ਹੈ

ਆਨੁਵਲੇ ਟਾਈਮ ਦੀ ਜ਼ਰੂਰਤ ਹਮ ਦਊਂਗਾ ਕਿ ਜਿਹੜੀ ਫਾਈਲ ਹੈ ਸਾਡੇ ਕੋਲ ਹੋਰੇ ਅਕਾਊਂਟ ਚ ਕਿੰਨੇ ਪੈਸੇ ਗਏ ਕਿੰਨੇ ਨਹੀਂ ਗਏ ਉਹ ਸਾਰੀਆਂ ਟ੍ਰਾਂਜੈਕਸ਼ਨ ਇਸ ਫਾਈਲ ਦੇ ਅੰਦਰ ਸਾਡੇ ਕੋਲ ਮੌਜੂਦ ਹੈ ਜਦ ਇਹ ਚੀਜ਼ ਸਾਨੂੰ ਪਤਾ ਲੱਗੀ ਫਿਰ ਕਹਿੰਦੇ ਨਾ ਆਖੋ ਦੇਖੀ ਜਾਇ ਨਹੀਂ ਖਾਂਦਾ ਜਾਂਦਾ ਤੇ ਜਦ ਸਾਨੂੰ ਪਤਾ ਲੱਗਿਆ ਵੀ ਇਹ ਚੀਜ਼ ਸਾਡੇ ਮਿਨਿਸਟਰੀ ਦੇ ਅੰਦਰ ਚੱਲ ਰਹੀ ਹੈ ਬਹੁਤ ਜੇ ਲੋਕਾਂ ਨੇ ਆ ਕੇ ਦੱਸਿਆ ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹੜਾ ਕੋ ਆਪਣਾ ਦਸ਼ਮਾਨ ਸਚਾਰਜ ਦੇ ਅੰਦਰ ਲੈ ਕੇ ਆਂਦੇ ਉਸ ਪੈਸੇ ਦੇ ਨਾਲ ਪ੍ਰੋਫਿਟ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਐ ਚਾਹੇ ਗਰੀਬ ਐ ਚਾਹੇ ਦੱਕਾ ਐ ਚਾਹੇ ਭੂਗਿੰਦਵ ਐ ਉਹਨਾਂ ਦੀ ਸੇਵਾ ਆਪੀ ਆਦਾਈ ਚੰਗਾਈ ਵਾਸਤੇ ਕੰਮ ਕਰਦੇ ਆ ਔਰ ਉਹ ਦਸ਼ਵਾਂਸ ਆਪਣੇ ਅਕਾਊਂਟ ਚ ਪੁਆਏ ਗਏ ਉਹਰੇ ਪ੍ਰੂਫ ਕੋਰੇ ਸਕਰੀਨਸ਼ਾਟ ਸਾਰੇ ਸਾਡੇ ਕੋਲ ਇਸ ਫਾਈਲ ਦੇ ਅੰਦਰ ਐ ਟਾਈਮ ਆਏ ਤੇ ਜਦ ਸਾਨੂੰ ਲੱਗੇਗਾ ਕਿ ਵਕਤ ਆ ਗਿਆ ਇਹ ਸਾਰੇ ਪ੍ਰੂਫ ਅਸੀਂ ਐਸਐਸਪੀ ਸਾਹਿਬ ਨੂੰ ਵੀ ਹੈਂਡ ਓਵਰ ਕਰਾਂਗੇ ਨੰਬਰ 1 ਨੰਬਰ 2 ਜੀਡੀਓ ਸਾਡੇ ਇੰਪਲੋਈ ਐ ਉਹਦੇ ਖੇਤਰ ਔਰ ਪੁਰਾਣੀ ਦੇ ਵਿੱਚ ਉਹਰੇ ਕੋਲ ਕਾਫੀ ਪਲਾਟਸ ਐ

ਸੋ ਕੈਨ ਦਾ ਭਾਵ ਇਹ ਹੈ ਵੀ ਇੰਨਾ ਕੁਝ ਜਦ ਉਹ ਕਰਨ ਕਰ ਰਹੇ ਸੀਗੇ ਜਦ ਉਹ ਚੀਜ਼ਾਂ ਸਾਨੂੰ ਪਤਾ ਲੱਗੀਆਂ ਜਦ ਪਤਾ ਲੱਗਣ ਤੋਂ ਬਾਅਦ ਪ੍ਰੋਫੈਟ ਜੀ ਨੇ ਇਹ ਜ਼ਰੂਰ ਹੈ ਕਿ ਦੇਖੋ EMPLOYEE ਹੈ ਉਹਨੂੰ ਕਈ ਵਾਰ ਵਰਨਿੰਗ ਵੀ ਦਿੱਤੀ ਗਈ ਅੱਗੇ ਕਈ ਵਾਰ ਕੇਸਿਸ ਹੋਰੇ ਆਏ ਵਰਨਿੰਗ ਦੇ ਕੇ ਉਹਨੂੰ ਸਮਝਾ ਕੇ ਛੱਡਿਆ ਗਿਆ ਲੇਕਿਨ ਹੁਣ ਤਾਂ ਆਤੀ ਹੋ ਗਈ ਸੀ ਕਿਉਂਕਿ ਇੱਕ ਬਹੁਤ ਬੜਾ ਉਹਦਾ 스ਕੈਮ ਜਿਹੜਾ ਸਾਡੇ ਸਾਹਮਣੇ ਆਇਆ ਤੇ ਜਦ ਸਾਡੇ ਸਾਹਮਣੇ ਆਇਆ ਤੇ ਉਹਨਾਂ ਨੂੰ ਇਸ ਮਿਸਟਰੀ ਤੋਂ ਕੱਢਿਆ ਗਿਆ ਔਰ ਜਦ ਕੱਢਿਆ ਗਿਆ ਤੇ ਉਹ ਕੁਝ ਸ਼ਰਾਤੀ ਅਨਸਰ ਹੈ ਜਿਨ੍ਹਾਂ ਦਾ ਜਾ ਕੇ ਲੱਗ ਗਏ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਪ੍ਰੋਫਿਟ ਜੀ ਹੋਣ ਕਿਤੇ ਨਾ ਕਿਤੇ ਸਾਡੀ ਕੋ ਕੰਪਲੇਂਟ ਨਾ ਕਰਦਣ ਤੇ ਜੇ ਕੰਪਲੇਂਟ ਕਰਦਣ ਫਿਰ ਸਾਨੂੰ ਜਿਹੜਾ ਪਿਛਲਾ ਚਿੱਠਾ ਬਿੱਟਾ ਉਹ ਸਾਰਾ ਸਾਨੂੰ ਦੇਰਾ ਪੈਣਾ ਸੋ ਇਸ ਕਰਕੇ ਜਿਹੜੀ ਵੀਡੀਓ ਪਲੇ ਕੀਤੀ ਜਾ ਰਹੀ ਹੈ ਅੱਜ ਮੈਂ ਮੀਡੀਆ ਰਾਹੀਂ ਬੇਨਤੀ ਕਰਨਾ ਚਾਹੂੰਗਾ ਕਿ ਹਮੇਸ਼ਾ ਕੋਈ ਚੀਜ਼ ਅਗਰ ਸਾਹਮਣੇ ਆ ਰਹੀ ਹੈ ਤਾਂ ਉਹਨਾਂ ਤੱਥਾਂ ਤੇ ਜ਼ਰੂਰ ਜਾਣਾ ਚਾਹੀਦਾ ਹੈ ਔਰ ਰਹੀ ਗੱਲ ਵੀਡੀਓ ਦੀ ਤੇ ਵੀਡੀਓ ਜੀ ਮੈਂ ਇੱਕ ਚੀਜ਼ ਹੋਰ ਜ਼ਰੂਰ ਕਹਿਣਾ ਚਾਹਾਂਗਾ ਜਿਨੇ ਵੀ ਵੀਡੀਓ ਵਾਇਰਲ ਕੀਤੀ ਹੈ ਮੇਰੀ ਇੱਕ ਬੇਨਤੀ ਹੈ ਜੀ ਜੇ ਉਹ ਵੀਡੀਓ ਸੱਚੀ ਹੈ ਤੇ ਉਹਦਾ ਕੋਈ ਨਾ ਕੋਈ ਪ੍ਰੂਫ ਜ਼ਰੂਰ ਲਿਆਇਆ ਜਾਏ ਵੀਡੀਓ ਮੀਨਸ ਡੀਵੀਆ ਤਾਂ ਆਈਏ ਤੁਸੀਂ ਮੰਨਦੇ ਹੋ ਕਿ ਅਸਲੀ ਉਹ ਜੇ ਡੀਵੀਆ ਤਾਂ ਆਈ ਹੈ ਤਾਂ ਡੀਵੀਆ ਮੀਡੀਆਜ਼ ਹਮਨੇ ਪੇਸ਼ ਹੋਏ ਠੀਕ ਹੈ ਜੀ ਤੇ ਜੇ ਉਹ ਐਪ ਦੇ ਥਰੂ ਬਣੀ ਹੈ ਫਿਰ ਕੋਈ ਡੀਵੀਆ ਨਹੀਂ ਨਿਕਲਣਾ ਤੇ ਕੋਈ ਸਿਸਟਮ ਨਹੀਂਿਕਲਣਾ ਕੋਈ ਕੈਮਰਨ ਨਹੀਂਿਕਲਣਾ ਤੇ ਇੱਕ ਬੇਨਤੀ ਹੈ ਉਹ ਵੀਡੀਓ ਜਿਹੜੀ ਆ ਰਹੀ ਹੈ ਉਹਦਾ ਡੀਵੀਆ ਜਿਹੜਾ ਉਹ ਮੀਡੀਆ ਸਾਹਮਣੇ ਆੜਾ ਚਾਹੀਦਾ ਜਦੋਂ ਡੀਵੀਆ ਲੈ ਕੇ ਆਾਂਗੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਦੀ ਗੱਲ ਦੱਸਾਂਗੇ ਵੀ ਅਸੀਂ ਕੀ ਚੀਜ਼ ਉਹਨਾਂ ਦੇ ਅਗੇਂਸਟ ਲੈ ਕੇ ਆਵਾਂਗੇ ਹਾਂੇ ਫਿਲਹਾਲ ਦੀ ਗੱਡੀ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਇਹ ਕੋਲੋਂ ਦਾ ਬਹੁਤ ਵੱਡਾ ਸਕੈਮ ਵੀ ਸਾਡੇ ਕੋਲ ਸਾਹਮਣੇ ਆਇਆ ਜਿਹੜਾ ਕਿ ਉਹਨਾਂ ਨੇ ਮੀਡੀਆ ਪਲੇਟਫਾਰਮ ਤੋਂ ਕੀਤਾ ਹੈ ਉਹ ਜਿਹੜੀ ਲੇਡੀ ਹੈ ਉਹ ਚ ਦਿਖ ਰਹੀ ਹੈ ਉਹਰੇ ਨਾਲ ਪੂਰੇ ਕੁਛ ਇੱਕ ਦੋ ਸਾਥੀ ਹੈ ਸਾਡੇ ਕੋਲ ਰਿਟਰਨ ਦੇ ਵਿੱਚ ਹੈਗੇ ਇੱਕ ਮੀਡੀਆ ਪਲੈਟਫਾਰਮ ਤੇ ਇੱਕ ਬਹੁਤ ਵੱਡਾ ਸਕੈਮ ਹੈ ਜਦ ਸਾਨੂੰ ਲੋੜ ਪੈਗੀ ਉਹ ਅਸੀਂ ਜ਼ਰੂਰ ਲੈ ਕੇ ਆਵਾਂਗੇ ਇਸ ਟਾਈਮ ਸਾਡੇ ਕੋਲ ਇਹ ਰਿਕਾਰਡ ਉਹ ਸਾਰਾ ਫਾਈਲ ਅੰਦਰ ਬੰਦ ਹੈ ਬਟ ਹਾਲੇ ਫਿਰ ਸਾਡੀ ਕੋਸ਼ਿਸ਼ ਹੈ ਵੀ ਚਲੋ ਅਗਰ ਉਹ ਕਿਸੇ ਅ ਗਲਤ ਅੰਸਾਰੇ ਚੱਕਰ ਚ ਪੈ ਕੇ ਇਹ ਕੰਮ ਕਰ ਰਹੀ ਹੈ ਤੇ ਸਾਨੂੰ ਤਾਂ ਫਿਰ ਦੇਖੋ ਜੀ ਇਹ ਸਿਖਾਇਆ ਜਾਂਦਾ ਵੀ ਤੁਸੀਂ ਮਾਫ ਕਰੋ ਲੇਕਿਨ ਅਗਰ ਉਹ ਆਪਣੀ ਕਰਤੂਤਾ ਤੋਂ ਬਾਅਦ ਨਹੀਂ ਆਣਗੇ ਫਿਰ ਅਗਲੀ ਪ੍ਰੈਸ ਕਾਨਫਰੰਸ ਚ ਅਸੀਂ ਇਹਨਾਂ ਦੀਆਂ ਕਾਪੀਆਂ ਕਰਕੇ ਵਿਦ ਪ੍ਰੂਫ ਜਿਹੜੀਆਂ ਟ੍ਰਾਂਜੈਕਸ਼ਨ ਆ ਹੋਈ ਹੈ ਔਰ ਅਸੀਂ ਤਾਂ ਹੁਣ ਇਨਕੁਆਇਰੀ ਵੀ ਕਰਾਵਾਂਗੇ ਜਿਹੜੀ ਇਹ ਪ੍ਰਾਪਰਟੀ ਬਣੀ ਹੈ ਚਾਰ ਚਾਰ ਗੱਡੀਆਂ ਹੋਈਆਂ ਕਿੱਥੋਂ ਹੋਈ ਹੈ ਪੂਰੀਆਂ ਵੀ ਇਨਕੁਆਇਰੀ ਵੀ ਹੁਣ ਅਸੀਂ ਬਿਠਾਵਾਂਗੇ ਵੀ ਕਾਈਂਡਲੀ ਪ੍ਰਸ਼ਾਸਨ ਨੂੰ ਵੀ ਸਾਡੀ ਮੰਗ ਹੈ ਵੀ ਉਹ ਇਨਕੁਆਇਰੀ ਜਿਹੜੀ ਕੀਤੀ ਜਾਵੇ ਉਹ ਮੈਰਿਟ ਤੇ ਕੀਤੀ ਜਾਵੇ ਤੇ ਰਹੀ ਗੱਲ ਇੱਕ ਜਿਹੜਾ ਰੀਸੈਂਟਲੀ ਕੇਸ ਸੀਗਾ ਪ੍ਰਾਪਰਟੀ ਦਾ ਕਪੂਰਥਲੇ ਉਰੇ ਉੱਤੇ ਅ ਪੁਲਿਸ ਡਿਪਾਰਟਮੈਂਟ ਨੇ ਡਿਪਾਰਟਮੈਂਟ ਵੱਲੋਂ ਇੱਕ ਸਿੱਟ ਬੈਠੀ ਹੋਈ ਤੇ ਉਹ ਸਿੱਟ ਦਾ ਜਦ ਰਿਜ਼ਲਟ ਆਏਗਾ ਉਹ ਤੁਹਾਡੇ ਸਾਹਮਣੇ ਆ ਜਾਏਗਾ ਵੀ ਕਾਲ ਬਨੇਗਾ ਰ ਕੌਣ ਬਨੇਗਾ ਨਹੀਂ ਔਰ ਸਿੰਪਲ ਸਿੰਪਲ ਜਿਹੜਾ ਮੇਨ ਮਕਸਦ ਹੈ ਜੀ ਪ੍ਰੋਪਰਟੀ ਦਾ ਅੱਜ ਵੀ ਤਰੀਕ ਸੀਗੀ ਅੱਜ ਤਰੀਕ ਸੀਗੀ ਕੱਲ ਵੀਡੀਓ ਆਵੇ ਲੋ ਤੁਸੀਂ ਇਸ ਚੀਜ਼ ਨੂੰ ਸਮਝੋ ਸਿੰਪਲ ਸਿੰਪਲ ਇਹ ਮਕਸਦ ਹੈ ਕਿ ਅਸੀਂ ਇਹਨਾਂ ਦੀ ਜਿਹੜੀ ਡੇਟ ਹੈ ਉਹਦੇ ਇੱਕ ਦਿਨ ਪਹਿਲਾਂ ਕੋਈ ਇਹੋ ਜਿਹਾ ਪ੍ਰੋਪਗੈਂਡਾ ਕਰੀਏ ਜਿਹਦੇ ਨਾਲ ਇਹਨਾਂ ਦੀ ਇਮੇਜ ਪਰ ਇਹਨਾਂ ਦਾ ਜਿਹੜਾ ਕੇਸ ਦਾ ਡਿਸੀਜਨ ਆਲਾ ਉੱਤੇ ਗਲਤ ਇੰਪੈਕਟ ਪਵੇ ਸੋ ਇਹ ਗੱਲਾਂ ਜਿਹੜੀ ਹੈ ਮੀਡੀਆ ਸਾਹਿਬ ਨੇ ਕਰਨੀਆਂ ਬਹੁਤ ਜ਼ਰੂਰੀ ਸੀਗੀ ਤਾਂਕਿ ਤੁਸੀਂ ਇੱਕ ਬਹੁਤ ਅੱਛਾ ਪਲੈਟਫਾਰਮ ਹੈ ਦੇਖੋ ਅੱਜ ਦੇ ਟਾਈਮ 'ਚ ਫੋਨ ਦੇ ਉੱਪਰ ਬਹੁਤ ਈਜ਼ੀ ਅਪਰੋਚ ਹੈ ਕਿ ਹਰ ਕੋਈ ਬੰਦਾ ਨਿਊਜ਼ ਦੇਖਦਾ ਹੈ ਤੇ ਮੈਂ ਚਾਹਨਾ ਵੀ ਤੁਸੀਂ ਇਸ ਚੀਜ਼ ਨੂੰ ਵਕਤ-ਵਕਤ ਲੋਕਾਂ ਤੱਕ ਪਹੁੰਚਾਓ ਤਾਂਕਿ ਲੋਕਾਂ ਨੂੰ ਮਤਲਬ ਲੱਗ ਸਕੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਵੀਡੀਓ ਦਾ ਅਸੀਂ ਫੇਰ ਤੋਂ ਮੈਂ ਤੁਹਾਨੂੰ ਅਹ ਖੰਡਨ ਕਰਦਾ ਜੀ ਉਹ ਵੀਡੀਓ ਜਿਹੜੀ ਹੈ ਟਰੂ ਵੀਕ ਫੇਕ ਵੀਡੀਓ ਹੈ ਐਡੀਟ ਵੀਡੀਓ ਹੈ ਇਸ ਤੋਂ ਇਲਾਵਾ ਪੂਰੇ ਪੰਨੇ ਕੁਝ ਨਹੀਂ ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪ੍ਰੋਫਟ ਬਲਜਿੰਦਰ ਮਿਨਿਸਟਰੀ ਦੇ ਪ੍ਰਧਾਨ ਵੀ ਸਾਡੇ ਵਿੱਚ ਮੌਜੂਦ ਹੈ ਅਫਤਾਰ ਜੀ ਵੀ ਉਹ ਵੀ ਆਪਣੀ ਗੱਲ ਜ਼ਰੂਰ ਰੱਖਣ ਕਿ ਮੈਂ ਤੁਹਾਨੂੰ ਹੁਣ ਇੱਕ ਵੀਡੀਓ ਐਡੀਟ ਵੀਡੀਓ ਦਿਖਾਈ ਜਿੱਥੇ ਪ੍ਰੋਫਟ ਬਲਜਿੰਦਰ ਜੀ ਅ ਇੱਕ ਆਪਣੇ ਪੇਜ ਦਾ ਇਨਸਾਨ ਉਸ ਵੀਡੀਓ ਚ ਦਿਖ ਰਿਹਾ ਉਹਨੂੰ ਥੱਪੜ ਮਾਰਦੇ ਹੋਏ ਦਿਖ ਰਿਹਾ ਹੈ ठीक है तो मैं अगर भी तुम दस चुके भी ये जमाना है जी ऐप है ए आई थ्रू आप कुछ भी एडिट कर स कुछ भी आप कर से जी लेडी है जरा दिख रहा है वोरी एक रिकॉर्डिंग साढ़े को कलिप है मैं अच्छा मीडिया सामने जरूर रखना चाहना शायद वो तो तुम तो सुन गए तो जरूर क्लीयर होगा कि यह प्री प्लैंड चीज़ा है सिर्फ और सिर्फ प्रॉफिट बलजिंदर जी को बदनाम कर ਉਹਨਾਂ ਉਤੇ ਗਲਤ ਬਲੇਮ ਲਗਾਉਂਦੇ ਤੇ ਉਹਨਾਂ ਦੇ ਜਿਹੜੇ ਡਿਸੀਜਨਸ ਜਿਹੜੇ ਕੋਰਟ ਤੇ ਆਣੇ ਐ ਵੀ ਉਹ ਉਹਨਾਂ ਦੇ ਅਗੇਂਸਟ ਹੋ ਜਾਣ ਤੇ ਉਹ ਰਿਕਾਰਡਿੰਗ ਜਿਹੜੀ ਹੈ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਉਹਸ ਰਿਕਾਰਡਿੰਗ ਦੇ ਅੰਦਰ ਥ੍ਰੈਟ ਕੀਤਾ ਜਾ ਰਿਹਾ ਵੀ ਇਸੇ ਦਾ ਸਾਡੇ ਕੋਲ ਹੈ ਜੀ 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 ਪੋਟੈਨਸ਼ੀਅਲ ਇੰਗਰਫੀਆ ਅੰ ਦੇ ਦਾ ਤੁਹਾਨੂੰ ਇਸ ਥੋੜਾ ਬੰਦਲੇ ਤੇ ਆਣਾ ਪੈਣਾ। ਜੇ ਫੋਲਰ ਨੂੰ ਚੱਕ ਕੇ ਤੇ ਪੁੱਛਿਆ ਕਰਨਾ ਪਰ ਠੀਕ ਜਿਹੀ ਫਾਈਨਲ ਪ੍ਰੋਫਾਈਲ ਜਿਹਨੇ ਕੁਛ ਲੈ ਰਿਹਾ ਚਾਹ। ਇਹਨਾਂ ਟ੍ਰੇਅਰ ਵਰਬਸ ਕਰਨਾ ਹੈ। ਤਾਂ ਪਰ ਵਿਸ਼ੇਸ਼ੀ ਲੋਡ ਤੋਂ ਲੈ ਕੇ ਵਾਸਤਾ ਪ੍ਰੋਫੈਸ਼ਨ। ਇਹ ਲੱਗਦਾ ਕਿ ਉਸ ਦਾ ਸਟਾਫ ਦਾ ਕੁਝ ਪ੍ਰਿੰਗ ਹੋ ਜਾਇਆ ਹੈ। ਅਜਿਹਾ ਉਹਨਾਂ ਨੇ ਡਾਟਾ ਦਾ ਕੋਰਸ ਕਰਵਾ ਦਿੱਤਾ। ਤੇ ਜਦੋਂ ਹਰ ਇੱਕ ਜਿਹੜਾ ਉਹ ਕਿਵੇਂ ਪਲੇ ਕਰਦੇ ਸਨ ਕਰੋ ਸੀ ਫਾਸਟ ਇੰਦਰ ਕੇ ਬੁਰਾ ਸਟਿਲ ਨਾ ਪਤਾ ਜਦੋਂ ਹੋਵੇ ਸੋ ਇਹ ਵੀਡੀਓ ਆਡੀਟਰੀ ਮੈਂ ਤੁਹਾਨੂੰ ਸ਼ੇਅਰ ਵੀ ਕਰ ਦਾਂਗਾ ਤੁਸੀਂ ਆਪਣੇ ਆਰਨਾ ਸੁਣ ਸਕਦੇ ਹੋ ਬਟ ਇਹਦੇ ਵਿੱਚ ਮੇਨ ਜਿਹੜੀ ਕਨਵਰਸੇਸ਼ਨ ਹੈ ਹੋਈ ਹੈ ਕਿ ਉਹ ਕਹਿ ਰਹੀ ਹੈ ਕਿ ਵੀ ਜਦ ਮੈਂ ਜਾਊਗੀ ਇਥੋਂ ਫਿਰ ਇਹਨਾਂ ਨੂੰ ਦੇਖਦੇ ਯੂਸ ਲੇਡੀ ਦੀ ਵਰਟਿੰਗ ਹੈ ਜਿਹੜੀ ਇਸ ਰਿਕਾਰਡਿੰਗ ਦੇ ਅੰਦਰ ਮਤਲਬ ਉਹਨੇ ਪਲਾਨ ਦੇ ਨਾਲ ਕਰਿਆ ਸੀ ਸਾਡਾ ਬੀਸਿਕਲੀ ਜਿਹੜਾ ਸਾਡੇ ਪ੍ਰਧਾਨ ਜੀ ਅਵਧਾਰ ਜੀ ਨੇ ਤੁਹਾਨੂੰ ਦੱਸਿਆ ਬੀਸਿਕਲੀ ਇਹ ਇੱਕ ਗਰੁੱਪ ਹੈ ਮੈਂ ਗਰੁੱਪ ਕਹੂੰਗਾ ਜੀ ਇੱਕ ਗੈਂਗ ਹੈ ਜਿਨੇ ਪ੍ਰੀ ਪਲਾਨਡ ਪੂਰੀ ਪਲਾਨਿੰਗ ਕਰਕੇ ਉਸ ਤੋਂ ਬਾਅਦ ਇੱਕ ਦਿਨ ਪਹਿਲਾਂ ਮੀਡੀਆ ਦੇ ਵਿੱਚ ਉਹਨੂੰ ਅਪਲੋਡ ਕਰਤਾ ਸਾਡੇ ਵਰਗੇ ਭਰਾਵਾਂ ਨੂੰ ਬੇਤੁਆਦ ਮਿਸਗਾਈਡ ਕੀਤਾ ਗਿਆ ਕਿ ਜੀ ਪ੍ਰੋਫਿਟ ਬਲਜਿੰਦਰ ਜੀ ਇਹ ਕੰਮ ਕਰਦੇ ਆ ਉਹ ਮੈਲਾਵਾ ਵਾਲੀ ਉਹਨਾਂ ਦੀ ਸੋਚ ਜਿਹੜੀ ਹੈ ਉਹ ਗਲਤ ਹੈ वो बच्चों लिए सोच गलत है नौजवानों लिए गलत है लेकिन आप अगे भी मैं तुम्हें तो दसा इस चीज़ का खंडन कर रहे हैं ये रिकॉर्डिंग प्लस क्लिप मैं तुम हमें दे भी दिना तुम अपने फोन से चैक कर सकते हो तो ये टोटल टोटल जोड़ा फेक और गलत प्रोपोकंडा किया गया मिनिस्ट्री को बदनाम करो मैं अवतार सिंह रजेंद्र सिंह मिनिस्ट्री अज इस प्रेस कॉन्फ्रेंस में जो ਬਿਚਾਰਾ ਹੋਰਿਆਂ ਵੱਖ-ਵੱਖ ਲੀਡਰ ਸਹਿਬਾਨ ਜਿਹਦੇ ਵਿੱਚ ਸਾਡੇ ਜਸਪਾਲ ਜੀ ਚੇਅਰਮੈਨ ਸਾਹਿਬ ਅਰ ਸਨੀ ਬਾਬਾ ਜੀ ਜੋ 크ਰਿਸਚਨ ਲੀਡਰ ਸਟੇਟ ਔਰ ਬਾਕੀ ਵੱਖ-ਵੱਖ ਜ਼ਿਲ੍ਹਾ ਤੋਂ ਆਏ ਹੋਏ ਪਾਸਟਰ ਸਹਿਬਾਨ ਜੋ ਅੱਜ ਕੱਲ ਤੋਂ ਇੱਕ ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਹੈ ਅਸੀਂ ਸਾਰੇ ਰਲ ਕੇ ਉਹਦਾ ਖੰਡਨ ਕਰ ਰਹੇ ਆ ਕਿਉਂਕਿ ਸਾਡੇ ਨਾਲ ਹੀ ਜਿਹੜਾ ਹੈ 3-4 ਮਹੀਨੇ ਤੋਂ ਔਰ ਜਿੰਨੇ ਵੀ ਪੱਤਰਕਾਰ ਸਾਹਿਬ ਚਲ ਨਲ ਵਾਲੇ ਸਾਰੇ ਇੱਥੇ ਸਾਡੇ ਮੌਜੂਦ ਨੇ ਉਹਨਾਂ ਦੇ ਮੈਜਰ ਰੋਇਨ ਦੱਸਣਾ ਚਾਹੁੰਦਾ ਹੈ ਕਿ 3-4 ਮਹੀਨੇ ਤੋਂ ਜਿਹੜੀ ਆ ਵੀਡੀਓ ਸਾਡੇ ਸਪਿਰਚੁਅਲ ਫਾਦਰ ਪ੍ਰੋਫਿਟ ਬਜਿੰਦਰ ਸਿੰਘ ਜੀ ਜੋ ਕਿ ਇੱਕ ਬਹੁਤ ਹੀ ਮਹਾਨ ਅਭਿਸ਼ਕ ਦਾਸ ਨੇ ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਗੰਦੀਆਂ ਸ਼ਬਦਾਵਲੀ ਔਰ ਅਸ਼ਲੀਲ ਜਿਹੜੀਆਂ ਵੀਡੀਓ ਪਾ ਕੇ ਜਲੀਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਉਹਨੂੰ ਲੈ ਕੇ ਜਿਹਦੇ ਵਿੱਚ ਪੰਜਾਬ ਦੇ ਵਿੱਚ ਅਸੀਂ ਇਨ੍ਹਾਂ ਗੈਂਗ ਜਿਹੜਾ ਬਲੈਕ ਮਦਰ ਗੈਂਗ ਹੈ ਇਹਨਾਂ ਦੇ ਖਿਲਾਫ ਪਰਚੇ ਵੀ ਹੋਏ ਨੇ ਔਰ ਪਰਚਿਆਂ ਤੋਂ ਬਾਅਦ ਫਿਰ ਵੀ ਇਹ ਜਿਹੜੇ ਇਹਨਾਂ ਨੂੰ ਨਕੇਲ ਨਹੀਂ ਪਾਈ ਗਈ ਮੈਂ ਉੱਥੇ ਇਹ ਗੱਲ ਕਰਾਂਗਾ ਪ੍ਰਸ਼ਾਸਨ ਦੀ ਗੱਲ ਵੀ ਕਰਾਂਗਾ ਕਿਉਂਕਿ ਅਗਰ ਇਹੋ ਜਿਹੀ ਅੰਸਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਸ਼ਾ ਰਾਜ ਕੇ ਲਾਂਬੂ ਲਗਾ ਰਹੇ ਨੇ ਪੰਜਾਬ ਦੇ ਵਿੱਚ ਭਾਈਚਾਰੇ ਨੂੰ ਔਰ ਇਹ ਜਿਹੜਾ ਪ੍ਰਸ਼ਾਸਨ ਹੈ ਇਹਨੂੰ ਨਕੇਲ ਪਾਵੇ ਕਿਉਂਕਿ ਸਾਡੇ ਪ੍ਰੋਫਿਟ ਜੀ ਤੇ ਜੁੜਾ ਝੂਠਾ ਪੱਤਾ 2018 ਦੇ ਵਿੱਚ ਕੀਤਾ ਸੀ ਉਹਦਾ ਡਿਸੀਜਨ ਅਜੇ ਤੱਕ ਨਾ ਤਾਂ ਮਾਂਜੋਗ ਅਦਾਲਤ ਵੱਲੋਂ ਹੈ ਨਾ ਕਿਸੇ ਹੋਰ ਵੱਲੋਂ ਹੈ ਕਿਉਂਕਿ ਉਹ ਐਸ ਵਕਤ ਡਿਸੀਜਨ ਤੇ ਹੈ ਉਹ ਡਿਸੀਜਨ ਨੂੰ ਲੈ ਕੇ ਜੋ ਦੂਸਰੀ ਧਿਰ ਹੈ ਉਹਦੇ ਨਾਲ ਰਲ ਕੇ ਸਾਰੇ ਲੋਕ ਜਿਹੜੇ 5-10 ਜਾਣੇ ਹੈਗੇ ਨੇ ਉਸ ਦਾ ਕਾਫੀ ਜ਼ਿਆਦਾ ਵੀ ਹੁਣ ਇਹਨਾਂ ਨੇ ਇੱਕ ਪਲੈਨਿੰਗ ਬਹੁਤ ਵੱਡੇ ਪੱਧਰ ਤੇ ਕੀਤੀ ਹੋਈ ਹੈ ਕਿ ਅਸੀਂ ਉਹਨਾਂ ਦੇ ਕੇਸ ਤੇ ਪ੍ਰਭਾਵ ਪਾਈ ਹੈ ਜਿਹੜਾ ਕੇਸ ਜਿਹੜਾ ਹੈ ਉਹ ਝੂਠ ਦਾ ਝੂਠ ਸਰਦਾ ਦਾ ਸਾਹਮਣੇ ਆ ਜਾਣਾ ਹੈ ਇਸ ਕਰਕੇ ਇਹ ਜਿਹੜੀਆਂ ਚਾਲਾਂ ਚੱਲ ਰਹੀਆਂ ਨੇ ਇਹ ਮੁਸੀਬ ਰੋਧੀ ਲੋਕ ਨੇ ਔਰ ਮੈਂ ਪੰਜਾਬ ਵਿੱਚ ਹਿੰਦੁਸਤਾਨ ਵਿੱਚ ਪੂਰੇ ਦੇਸ਼ ਵਿਦੇਸ਼ ਵਿੱਚ ਵਸਦੇ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਇਹ ਕੱਲ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਇਹ ਬਿਲਕੁਲ ਇੱਕ ਫੇਕ ਹੈ ਕਿਉਂਕਿ ਮੇਰੇ ਸਾਥੀਆਂ ਨੇ ਇਹ ਤੁਹਾਨੂੰ ਜਾਣੂ ਕਰਾਇਆ ਵੀ ਜਿਹੜੀ ਅੱਜ ਕੱਲ ਆਈਟੀ ਬੈਂਕ ਦੇ ਵਿੱਚ ਜਿਹੜੀ ਹੈ ਟੈਕਨੋਲੋਜੀ ਹੈ ਇਹ ਆਈ ਐਪ ਜਿਹੜੀ ਹੈ ਉਹਦੇ ਨਾਲ ਕੁਝ ਵੀ ਬਣ ਸਕਦਾ ਹੈ ਉਹ ਤੁਸੀਂ ਭਲੀ ਭਾਂਤ ਜਾਣੋ ਵੀਡੀਓ ਵੀ ਦਿਖਾਈ ਔਰ ਉਹਦੇ ਸਾਡੇ ਸੰਨੀ ਬਾਵਾ ਜੀ ਨੇ ਇੱਕ ਟ੍ਰੇਲਰ ਕਲਿੱਪ ਕਰਕੇ ਵੀ ਤੁਹਾਨੂੰ ਦਿਖਾਇਆ ਹੈ ਵੀ ਕੀ ਨਹੀਂ ਹੋ ਸਕਦਾ ਇਸ ਕਰਕੇ ਮੈਂ ਤੁਹਾਡੇ ਸਾਹਮਣੇ ਰਾਈ ਦੱਸਣਾ ਚਾਹੁੰਦਾ ਹੈ ਵੀ ਇਹ ਲੋਕ ਬਾਜ਼ ਆ ਜਾਂਦੇ ਕਿਉਂਕਿ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਵੀ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਕਿਉਂਕਿ ਮਸੀਹ ਇੱਕ ਬਹੁਤ ਸ਼ਾਂਤੀ ਪਸੰਦ ਲੋਕ ਨੇ ਇਹ ਜਿਹੜੇ ਲੋਕ ਨੇ ਆਪਣੇ ਆਪ ਨੂੰ ਮਸੀਹ ਦੱਸਦੇ ਨੇ ਵੀ ਅਸੀਂ ਵੀ ਪਾਸਟਰ ਆ ਜਾਂ ਮਸੀਹ ਆ ਇਹ ਬਿਲਕੁਲ ਫੇਕ ਹੈ ਗਲਤ ਲੋਕ ਨੇ ਰੋਂਗ ਲੋਕ ਨੇ ਔਰ ਇਨ੍ਹਾਂ ਤੇ ਵਿਸ਼ਵਾਸ ਨਾ ਕੀਤਾ ਜਾਵੇ ਕਿਉਂਕਿ ਇਹ ਜਿਹੜੀ ਵੀਡੀਓ ਵਿੱਚ ਸਾਡੀ ਪੈਨ ਇੱਥੇ ਐਮਪਲਾਈ ਸੀਗੀ ਉਹ ਕਿਸ ਤਰ੍ਹਾਂ ਮਤਲਬ ਵੀਡੀਓ ਜਿਹੜੀ ਹੈ ਕਿਸੇ ਗੈਗ ਨਾਲ ਰਲ ਕੇ ਇਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਐਵੇਂ ਨਹੀਂ ਹੋਈ ਇਹ ਐਡਿਟ ਕਰਕੇ ਜਿਹੜੀ ਬਣਾਈ ਹੈ ਨਾ ਇਹ ਕੁਛ ਜਿਸ ਤਰ੍ਹਾਂ ਉਸ ਗੈਗ ਨੂੰ ਕੁਛ ਨਹੀਂ ਲੱਭਾ ਸਾਡੇ ਕੋਲੋਂ ਜੋ ਮੰਗਦੇ ਸੀ ਬਲੈਕਮੇਲਰ ਸੀਗੇ ਉਹਨਾਂ ਨੂੰ ਕੁਛ ਨਹੀਂ ਲੱਭਾ ਦਾ ਨਵੇਂ ਚਟਨੀ ਕਲਬਲੀ ਵੀ ਜਿਹੜੇ ਕੋਈ ਸਾਡੇ ਚਰਚ ਦੇ ਵਿੱਚੋਂ ਕੋਈ ਨਾਰਾਜ਼ ਹੋ ਕੇ ਜਾਂਦਾ ਹੈ ਜਾਂ ਕਿਸੇ ਨੂੰ ਕੱਢਿਆ ਜਾਂਦਾ ਹੈ ਇਹ ਸਾਰੀਆਂ ਸੰਸਥਾਵਾਂ ਜਿੰਨੇ ਸਾਰੇ ਧਰਮ ਨੇ ਸਾਰੇ ਚੱਲਦਾ ਹੈ ਕੋਈ ਗਲਤੀ ਕਰਦਾ ਤੇ ਉਹਨੂੰ ਕੱਢਿਆ ਵੀ ਜਾਂਦਾ ਹੈ ਮੌਕਾ ਵੀ ਦਿੱਤਾ ਜਾਂਦਾ ਹੈ ਲੇਕਿਨ ਉਹਨਾਂ ਨੂੰ ਨਾਲ ਲੜ ਕੇ ਹੁਣ ਕੋਝੀਆਂ ਜਿਹੜੀਆਂ ਹਰਕਤਾਂ ਕਰ ਰਹੇ ਆ ਵੀ ਹੁਣ ਇਸ ਗਿਰਿਏ ਜਿਹੜਾ ਹੈ ਸਾਡੇ ਕੋ ਪੈਸਾ ਬਟੋਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾ ਇਸ ਕਰਕੇ ਸਾਡੇ ਸਾਥੀਆਂ ਨੇ ਕਿਉਂਕਿ ਮੈਂ ਹੁਣ ਡਿਟੇਲ ਜੇ ਨਹੀਂ ਬਰੀਫਲੀ ਤੁਹਾਨੂੰ ਦੱਸ ਦਿੰਦਾ ਵੀ ਸਾਡੇ ਕੋ ਕਨਫਿਡੈਂਸ਼ੀਅਲ ਰਿਕਾਰਡ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਨੂੰ ਦਵਾਗੇ ਸੀ ਔਰ ਤੁਹਾਨੂੰ ਵੀ ਦਵਾਗੇ ਕਿਉਂਕਿ ਤੁਸੀਂ ਵੀ ਇੱਕ ਸਰਮੋਰ ਕੌਮ ਹੋ ਸਾਡੇ ਦੇਸ਼ ਦੀ ਜਿਹੜੇ ਜਰਨਲਿਸਟ ਹੁੰਦੇ ਆ ਬਹੁਤ ਹੀ ਸਤਿਕਾਰਯੋਗ ਹੁੰਦੇ ਆ ਕਿਉਂਕਿ ਇਹਨਾਂ ਨੇ ਇੱਕ ਸਚਾਈ ਸਾਹਮਣੇ ਲੈ ਕੇ ਆਉਣੀ ਹੁੰਦੀ ਉਹ ਜਿਹੜੇ ਡਾਕੂਮੈਂਟ ਹੈ ਉਹ ਤੁਹਾਨੂੰ ਵੀ ਸਾਰਾ ਕੁਝ ਅਸੀਂ ਯਾਰੀ ਕਰਾਂਗੇ ਐਮ ਜੀਨ ਗੱਲ ਬਾਕੀ ਜੋ ਆ ਸਾਰਾ ਜਲਦੀ ਤੋਂ ਜਲਦੀ ਜਿਹੜਾ ਅਸੀਂ ਇਹ ਆ ਇਹਦਾ ਪਰਦਾ ਖਾਸ਼ ਕਰਾਂਗੇ ਕਿਉਂਕਿ ਜਿਹੜਾ ਨਵਾਂ ਗੈਂਗ ਨਾਰ ਰਲਿਆ ਉਹਨੂੰ ਅਸੀਂ ਜਲਦੀ ਨਿਕελ ਪਾਵਾਂਗੇ